ਹਾਂ ਮਨਜੀਤ, ਕਿੱਦਾਂ?
ਉਦਾਂ ਹੀ, 10 ਕੁ ਮਿੰਟ ਪਹਿਲਾਂ ਹੀ।
ਕਿੱਦਾਂ, ਝੋਨਾ ਕਣਕ ਵੱਢ ਲਈ?
ਹੂੰ, ਵੱਢ ਲਈ।
ਕਿੱਦਾਂ ਦੀ ਨਿਕਲੀ ਕਣਕ?
ਕਣਕ ਵਰਗੀ ਕਣਕ ਨਿਕਲਣੀ, ਉਹ ਚੌਲ ਨਿਕਲ ਆਉਣੇ ਆ। ਝੋਨਾ ਬਣਨੋਂ ਰਹੀ ਹੈ।
ਕੋਈ ਨਾ ਕੋਈ ਸਿੱਧਾ ਬੋਲਿਓ ਚੰਗਾ, ਨਾ ਤਾਂ ਉਹ ਤੇ ਨਾ ਤੇਰੀ ਭਰਜਾਈ।
ਕੀ ਹੋ ਗਿਆ ਹੁਣ, ਭਰਜਾਈ ਨੇ ਕੀ ਕਹਿ ਦਿੱਤਾ?
ਆਹੋ, ਮੇਰੀ ਸੁਣ ਲੈ ਗੱਲ, ਮੈਂ ਨਹੀਂ ਰਹਿਣਾ ਉਹਦੇ ਨਾਲ। ਨਾ ਉਹ ਕਰਦੀ ਕੋਈ ਕੰਮ, ਨਾ ਕੋਈ ਲੈਣਾ ਨਾ ਕੋਈ ਦੇਣਾ। ਮੈਂ ਮੜ ਜਾਂਦੀ ਮੈਡਮ 10 ਵਜੇ ਅੰਦਰ, ਹਾਂ 5-6 ਵਜੇ ਨਿਕਲਦੀ। ਮੇਰੇ ਕੋਲ ਹੁੰਦਾ ਕੱਲੀ ਕੋਈ ਕੰਮ? 10-12 ਜਣਿਆਂ ਦੀ ਰੋਟੀ ਲਾਉਣੀ ਹੁੰਦੀ ਅਕਸਰ। ਨਾ ਤੇਰੀ ਭਰਜਾਈ ਕਰੇ ਨਾ ਕਰੇ। ਮੈਂ ਕੱਲੀ ਸਿਆਪੇ ਨੂੰ ਜਾਨ ਫੜੀ ਤੁਸੀਂ ਮੇਰੀ।
ਕੀ ਹੋ ਗਿਆ?
ਪਹਿਲਾਂ ਤੁਸੀਂ ਭੁੱਖੇ ਸੌਂਦੇ ਆ ਜਦੋਂ ਮੈਂ ਨਹੀਂ ਆਈ?
ਉਹ ਹੋ ਕੀ ਗਿਆ ਵਾ?
ਹੋ ਕੀ ਗਿਆ, ਉਹਨੂੰ ਪੁੱਛ ਜਾ ਕੇ ਹੋਇਆ ਕੀ ਹੈ। ਕੰਮ ਕੁੰਮ ਨਹੀਂ ਮੇਰੇ ਕੋਲ ਹੁੰਦਾ।
ਭੂੰਡ ਖਾਦੇ ਤੂੰ ਸਵੇਰੇ ਸਵੇਰੇ ਮੇਰੇ ਸਿਰ ਤੇ ਚੜ ਗਈ।
ਭੂੰਡ ਖਾਦੇ? ਭੂੰਡ ਤੇ ਮੈਂ ਕਿੰਨੇ ਦਿਨਾਂ ਦੇ ਖਾਦੇ ਆ, ਪਰ ਟਾਈਮ ਹੀ ਨਹੀਂ ਮਿਲਦਾ ਤੈਨੂੰ ਦੱਸਣ ਦਾ।
ਕਿੰਨੇ ਖਵਾ ਤੇ ਤੈਨੂੰ?
ਭੂੰਡ ਕਿੰਨੇ ਖਵਾ ਤੇ? ਭਰਜਾਈ ਤੇਰੀ ਨੇ ਖਵਾ। ਜੇ ਮੈਂ ਕੋਈ ਕੰਮ ਕਰਦੀ ਆ ਤੇ ਬੋੜ ਬੋੜ ਕਰਦੀ ਰਹਿੰਦੀ, ਆਹ ਕਿੱਦਾਂ ਕਰਤਾ, ਉਹ ਕਿੱਦਾਂ ਕਰਦਾ। ਜੇ ਮੈਂ ਕੱਪੜੇ ਜੋੜਦੀ, ਆਹ ਕਿੱਦਾਂ ਜੋੜਦੀ, ਚਾਚਾ ਚਾਚੀ ਦੀ ਤਹਿ ਲਾ। ਜੇ ਮੈਂ ਕੋਈ ਝਾੜੂ ਲਾ ਦਿੰਦੀ, ਤੈਨੂੰ ਝਾੜੂ ਲਾਉਣਾ ਨਹੀਂ ਆਉਂਦਾ, ਬਹਿ ਕੇ ਲਾ, ਖਲੋ ਕੇ ਲਾ।
ਚੱਲ ਕੋਈ ਨਹੀਂ, ਕਰਦਾ।
ਨੁਕਸ ਬੀਨੀਆਂ ਕੱਢੀ ਜਾਂਦੀ ਜੇ ਮੈਂ ਕੋਈ ਕੁਛ ਕਰਦੀ ਆ ਤੇ। ਜੇ ਕਰਦੀ ਆ ਤੇ ਕਰਨ ਦਵੇ ਮੈਨੂੰ। ਪਸੰਦ ਵੀ ਨਹੀਂ ਆਉਂਦਾ, ਮੇਰਾ ਕੰਮ ਵੀ ਨਹੀਂ ਪਸੰਦ ਆਉਂਦਾ ਤੇ ਰਹਿਣ ਵੀ ਨਹੀਂ ਦੇਣਾ, ਜੀਣ ਵੀ ਨਹੀਂ। ਤੁਹਾਨੂੰ ਲੱਭ ਗਈ ਰਾਸ਼ਨ ਖਾਣ ਵਾਲੀ ਏਡੀ ਤਗੜੀ, ਤਾਂ ਤੁਹਾਨੂੰ ਚੱਜ ਦੀ ਕੋਈ ਬੁੱਢੀ ਨਾ ਲੱਭੀ ਤੁਹਾਨੂੰ ਲਾਗੇ ਬੰਨੇ ਕੋਈ?
ਉਹ ਆ ਤੈਨੂੰ ਵੀ ਲਿਆਂਦਾ ਹੀ ਆ।
ਉਹ ਮੈਂ ਉਹਦੇ ਵਰਗੀ ਥੋੜੀ।
ਏਦਾਂ ਜਿੱਦਾਂ ਤੂੰ ਲੱਭ ਗਈ, ਓਦਾਂ ਉਹ ਲੱਭ ਗਈ।
ਆਹੋ, ਤੇ ਜਾ ਫਿਰ ਉਹਨਾਂ ਨਾਲ ਗੱਲ ਕਰ ਕੋਈ, ਉਹਨੂੰ ਕਹਿ ਕੰਮ ਕਰਿਆ ਕਰ। ਐਡੀ ਤਗੜੀ ਹੁੰਦੀ ਜਾਂਦੀ ਵਿਹਲੀ ਰਹਿ ਰਹਿ ਕੇ। ਮੇਰੇ ਕੋਲ ਨਹੀਂ ਹੁੰਦਾ ਸਾਰਾ, ਮੇਰੇ ਨਿੱਕੇ ਨਿੱਕੇ ਨਿਆਣੇ ਗੂੜਾ ਗੂੜਾ ਸਤਾਉਂਦੇ, ਜਦੋਂ ਘਰ ਆ ਜਾਂਦੇ ਕਿਤੇ ਐ ਸਤਾਉਂਦੇ। ਨਾ ਤੁਹਾਨੂੰ ਨਿਆਣਿਆਂ ਦੀ ਕੋਈ ਸਾਰ ਹੈ, ਨਾ ਤੈਨੂੰ ਹੀ ਕੋਈ ਸਾਰ ਹੈ ਕਿ ਆਪਣੇ ਨਿਆਣੇ ਸਾਂਭ ਲਾ, ਕੋਈ ਕੰਮ ਕਰਾ ਲਾ ਸਕੂਲ ਦਾ ਉਹਨੂੰ, ਨਾ ਉਹਨਾਂ ਨੂੰ ਵੀ ਚੱਲ ਨਿੱਕੇ ਨਿੱਕੇ ਨਿਆਣੇ ਕੋਈ ਲਾਗੋਂ ਹੈਲਪ ਕਰਾ ਦਈਏ, ਕੋਈ ਕੰਮ ਹੀ ਕਰਾ ਦਈਏ।
ਉਹ ਚੱਲ।
ਤੂੰ ਗੱਲ ਕਰਨੀ ਉਹਦੇ ਨਾਲ ਕਿ ਨਹੀਂ, ਮੈਂ ਜਾਵਾਂ ਫਿਰ?
ਉਹ ਬੱਸ ਕਰ, ਕੀ ਸਿਰ ਤੇ ਚੜ ਗਈ, ਹੱਦ ਹੋ ਗਈ।
ਸਿਰ ਤੇ ਚੜ ਗਈ ਆ?
ਤੂੰ
ਚੜਨਾ ਨਹੀਂ ਮੈਂ ਸਿਰ ਤੇ? ਕਿੰਨੇ ਦਿਨ ਹੋ ਗਏ ਤੈਨੂੰ?
ਉਹ ਪੁੱਛ ਲੈਣਾ ਮੈਂ, ਬੱਸ ਕਰ।
ਚੱਲੀ ਮੈਂ ਆਪਣੇ ਪੇਕੇ।
ਜਾ ਪਾ ਜਾ।
ਕਹਿਣਾ ਕਿ ਨਹੀਂ ਤੂੰ ਕਹਿਣਾ ਉਹਨੂੰ ਕੁਛ?
ਉਹ ਕਹਿਣਾ ਮੈਂ, ਚੱਲ ਕਰ।
ਚੱਲ ਕਹਿ, ਚੱਲ ਮੈਂ ਵੇਹਨੀ ਭਲਾ ਕੀ ਆਂਦੀ ਹੋਵੇ। ਚੱਲ ਚੱਲ ਉੱਠ।
ਕੋਈ ਨਹੀਂ, ਚੱਲ ਕਰਦਾ ਮੈਂ ਗੱਲ।
ਚੱਲ ਚੱਲ ਕਰ। ਮੈਂ
ਉਹ ਕੀ ਕਹਿ ਤਾ ਜੀ ਉਹਨੂੰ?
ਭਰਤੇ ਤੇਰੇ ਕੰਨ? ਮੈਂ ਸਾਰਾ ਕੁਝ ਸੁਣਦੀ ਆ ਜਿਹੜੀਆਂ ਤੈਨੂੰ ਗੱਲਾਂ ਕਹਿਣ ਡਈ ਆ। ਇੰਨਾ ਕੁਛ ਤੇ ਮੈਂ ਉਹਨੂੰ ਕਿਹਾ ਹੀ ਨਹੀਂ ਜਿੰਨਾ ਤੈਨੂੰ ਕੁਛ ਕਹੀ ਜਾਂਦੀ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਰੋਜ਼ ਕਹਿੰਦੀ ਮੈਂ ਬਚਿੱਤਰ ਨੂੰ ਦੱਸਣਾ, ਮੈਂ ਬਚਿੱਤਰ ਨੂੰ ਦੱਸਣਾ। ਲੈ ਪੈ ਗਈ ਇਹਦੇ ਕਲੇਜੇ ਠੰਡ ਬਚਿੱਤਰ ਨੂੰ ਦੱਸ ਕੇ। ਮੈਂ ਸਭ ਕੁਝ ਸੁਣਿਆ, ਏਡਾ ਤੇ ਉਹਦਾ ਬਾਘਾ ਜਿਹੜੀ ਬਾਹਰ ਆਵਾਜ਼ ਆਉਂਦੀ ਤੇ ਮੈਨੂੰ ਦੱਸਣ ਦੀ, ਤੇਰੇ ਕੰਨ ਭਰਨ ਡਈ। ਮੈਂ ਨਹੀਂ ਬਚਿੱਤਰ ਨੂੰ ਕੁਛ ਵੀ ਕਿਹਾ, ਨਿੱਕੀ ਨਿੱਕੀ ਗੱਲ ਤੋਂ ਆਪੇ ਲੜਦੀ। ਮੈਂ ਕੰਮ ਕਰਾਉਣ ਨੂੰ ਜ਼ਰੂਰ ਕਹਿੰਨੀ, ਕੰਮ ਮੇਰੇ ਨਾਲ ਕਰਾਉਂਦੀ ਨੀ ਗੀ। ਜੇ ਮੈਂ ਕਹਿੰਨੀ ਤੇ ਆਖ ਦਿੰਦੀ ਮੈਨੂੰ ਵੰਨ ਸਵੰਨਾ ਬੋਲਦੀ। ਜੇ ਮੈਂ ਕੋਈ ਚੀਜ਼ ਖਾਣ ਡਹਿ ਪੈਨੀ ਤਾਂ ਮੈਨੂੰ ਕਹਿੰਦੀ ਤੂੰ ਐਡੀ ਹੈ, ਤੂੰ ਐਡੀ ਹੋ ਜਾਣਾ, ਤੂੰ ਐਂ ਹੈ ਤੇ ਉਹ। ਏਦਾਂ ਥੋੜੀ ਕਰਨਾ ਚਾਹੀਦਾ ਫਿਰ ਬੰਦੇ ਨੂੰ।
ਕੀ ਪਤਾ ਕੀ ਹੋਇਆ, ਤੁਸੀਂ ਜਦੋਂ ਵੇਖੋ ਲੜਦੀਆਂ ਰਹਿੰਦੀਆਂ।
ਲੈ ਇਹ ਲੜਦੀ, ਮੈਂ ਨਹੀਂ ਲੜਦੀ। ਕੱਲ ਕਿਤੇ ਨਿਆਣੇ ਲੜਨ ਦੇ, ਚੱਲ ਤੂੰ ਪਿਆਰ ਨਾਲ ਉਹਨੂੰ ਵੀ ਸਮਝਾ, ਉਹਨੂੰ ਵੀ ਸਮਝਾ। ਇਹਨੇ ਕੀ ਕੀਤਾ ਵੀ ਜਾਪ ਦੇ ਚਪੇੜਾਂ ਕੱਢ ਮਾਰੀਆਂ ਉਹਦੇ, ਉਵੇਂ ਵਿਚਾਰੇ ਦੇ ਗੱਲਾਂ 'ਚ ਤੇ ਨਿਸ਼ਾਨ ਪਏ ਹੋਏ ਸੀ। ਜੇ ਇਹਨੂੰ ਮੈਂ ਜਾ ਕੇ ਕਿਹਾ ਤੇ ਮੈਨੂੰ ਆਂਹਦੀ ਐਵੇਂ ਨਾ ਮੇਰੇ ਬਹੁਤੇ ਸਿਰ ਚੜਿਆ ਕਰ ਆਣ ਕੇ, ਆਪਦਾ ਮੁੰਡਾ ਢਾਲਾ ਇਹ ਮੇਰੇ ਮੁੰਡੇ ਨਾਲ ਖੇਡਣ। ਲੈ ਇਹ ਫਿਰ ਕੋਈ ਇਕੱਠੇ ਰਹਿਣ ਵਾਲੀ ਗੱਲ ਥੋੜੀ ਹੈਗੀ ਹੈ, ਜਿੱਦਾਂ ਦੀਆਂ ਇਹ ਗੱਲਾਂ ਕਰਦੀ।
ਤੇ ਨਿਆਣਿਆਂ ਨੇ ਚੱਲ ਉੱਥੇ ਖੇਡਣਾ ਸਾਰਿਆਂ ਨੇ।
ਆ ਤਾਂ ਫਿਰ ਇਹਨੂੰ ਕਿਹਾ ਇਹਨੂੰ ਕਿ ਵੀ ਜੇ ਤੇ ਇਕੱਠੇ ਰਹਿਣਾ ਰਲ ਮਿਲ ਕੇ ਰਹੋ, ਨਹੀਂ ਤੇ ਫਿਰ ਜਿੱਦਾਂ ਫਿਰ ਚੱਲਦਾ ਚੱਲਣ ਦੇ, ਫਿਰ ਇਹ ਤੇ ਕੁੱਤ ਕਲੇਸ਼ ਏਦਾਂ ਹੀ ਚੱਲਣਾ ਨਾ। ਉਹਨੇ ਹਟਣਾ ਨਹੀਂ, ਮੈਨੂੰ ਵੀ ਕੰਮ ਨਹੀਂ ਕਰਨਾ ਤੇ ਫਿਰ ਮੇਰੀ ਵੀ ਜ਼ਬਾਨ ਰੁਕਦੀ ਨਹੀਂ ਉਹਨੂੰ ਕਹਿਣੋਂ।
ਨਹੀਂ ਨਹੀਂ, ਤੁਸੀਂ ਸਮਝਾਇਆ ਕਰੋ ਨਾ, ਤੁਸੀਂ ਤਾਂ ਸਿਆਣੇ ਹੋ ਚੱਲ ਹੈ।
ਸਿਆਣੇ ਸੁਣੇ ਮੈਨੂੰ ਕਿੱਥੇ ਸਮਝਦੀ ਆ ਉਹ, ਮੈਨੂੰ ਤਾਂ ਅੱਗੋਂ ਪੈਂਦੀ ਆ, ਅੱਗੋਂ ਲੜਦੀ ਮੇਰੇ ਨਾਲ। ਮਾੜਾ ਜਦੋਂ ਮਸ਼ੀਨ ਲੱਗੀ, ਮੈਂ ਕਿਹਾ ਚੱਲ ਗੁਰਪ੍ਰੀਤ ਮੈਂ ਝਾੜੂ ਲਾਉਣ ਦੀ, ਧੁੱਪ ਚੜੀ ਤੇ ਤੂੰ ਚਾਹ ਬਣਾ ਦੇ। ਆਂਦੀ ਮੇਰੇ ਕੋਲ ਨਹੀਂ ਬਣਦੀ, ਬਣਾਉਣੀ ਤੇ ਬਣਾ ਲਾ, ਮੈਂ ਤੇ ਚੱਲੀ ਅੰਦਰ, ਗੋਡੇ ਗੋਡੇ ਗਰਮੀ ਲੱਗਣ ਦੀ, ਅੰਦਰ ਲੰਮੇ ਪੈਣ ਲੱਗੀ ਜਾ ਕੇ। ਲੈ ਉੱਥੇ ਦੱਸ ਫਿਰ ਬੰਦਾ ਕੀ ਕਰੇ।
ਚੱਲ ਕੋਈ ਨਹੀਂ ਆ, ਹੌਲੀ ਹੌਲੀ
ਚੰਗਾ ਭਰਾਵਾ, ਮੈਂ ਕੀ ਤੇਰੇ ਆਖੇ ਲੱਗ ਜਾਨੀ, ਜੇ ਗਾਂਹ ਤਿੜਫਿੜ ਕੀਤੀ ਮੈਂ ਨਹੀਂ ਇਹਦਾ ਲਿਹਾਜ਼ ਕਰਨਾ। ਤੈਨੂੰ ਮੈਂ ਦੱਸਾਂ ਬੜੀ ਹੈਗੀ ਓ। ਤੈਨੂੰ ਨਹੀਂ ਇਹਦਾ ਪਤਾ, ਤੁਸੀਂ ਰਹਿੰਦੇ ਜੇ ਬਾਹਰ ਦੋਵੇਂ ਭਰਾ, ਤੁਹਾਨੂੰ ਨਹੀਂ ਪਤਾ ਘਰੇ ਕੀ ਕੁਛ ਬਣਦਾ ਰਹਿੰਦਾ ਵਾ। ਅਸੀਂ ਤਾਂ ਤੁਹਾਨੂੰ ਦੱਸਦੇ ਨਹੀਂ ਵੀ ਚੱਲ ਬੰਦਿਆਂ ਨੂੰ ਕੀ ਗੱਲ ਦੱਸਣੀ, ਪਰ ਇਹਨੇ ਤੇਰੇ ਅੱਜ ਕੰਨ ਭਰ ਕੇ ਹੀ ਹਟੀ।
ਨਹੀਂ ਚੱਲ ਕੋਈ ਨਹੀਂ, ਉਹਨੂੰ ਵੀ ਸਮਝਾਉਣਾ ਵਾ, ਤੁਸੀਂ ਵੀ ਥੋੜ੍ਹਾ ਜਿਹਾ ਧਿਆਨ ਨਾਲ ਕਰਿਆ ਕਰੋ ਨਾ, ਮਾੜੀ ਮਾੜੀ ਗੱਲ ਤੇ ਚੂੰ ਚੂੰ ਤੇ ਫਿਰ ਚੂੰ ਚੂੰ ਹੀ ਰਹਿਣਾ।
ਚੱਲ ਠੀਕ ਆ ਫਿਰ, ਮੈਂ ਅੱਜ ਤੋਂ ਬਾਅਦ ਨਹੀਂ ਕਰਦੀ, ਫਿਰ ਉਹਨੂੰ ਵੀ ਸਮਝਾ ਲਾ ਜਾ ਕੇ।
ਚੱਲ ਠੀਕ ਆ ਫਿਰ।
ਚੰਗਾ ਭਰ ਕੇ ਤੇ ਉਹਨੂੰ ਖਸਮ ਨੂੰ ਘਲਾ ਦਿੱਤਾ। ਹੁਣ ਬੋਲੇ ਹਾਂ, ਇਹਨੂੰ ਵੇਖੀ ਮੈਂ ਦੱਸਦੀ ਇਹਨੂੰ ਪਤਾ, ਬਹੁਤੀ ਤੇਜ਼ ਆ। ਝੱਟ ਗੱਲਾਂ ਦੱਸ ਕੇ ਮੈਂ ਕਿੰਨੀਆਂ ਕੁ ਗੁਰਪ੍ਰੀਤ ਨੂੰ ਦੱਸ ਦਿੱਤੀਆਂ। ਇਹਨੂੰ ਮੈਂ ਦੱਸੂ ਪਤਾ, ਹੁਣ ਕੋਈ ਹੋ ਲੈਣ ਦੇ ਗੱਲ ਕਰੀ।